ਸਾਡੇ punjab ਸਰਕਾਰ ਦਾ ਇਹ ਉਪਰਾਲਾ, ਸਾਡੇ ਮੁੱਖ ਮੰਤਰੀ ਸਾਹਿਬ ਤੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ, ਕਿ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਬੱਚੇ ਆ, ਸਾਡੇ ਭਵਿੱਖ ਆ, ਉਹਨਾਂ ਨੂੰ ਪੂਰਾ ਗਿਆਨ ਹੋਣਾ ਚਾਹੀਦਾ। ਔਰ ਸਕੂਲਾਂ ਦੇ ਅੰਦਰ ਵੀ ਤੁਸੀਂ ਦੇਖਿਆ ਹੋਣਾ, punjab ਸਰਕਾਰ ਨੇ ਪੂਰਾ ਜੋ ਸਾਡਾ ਇਤਿਹਾਸ ਆ punjab ਦਾ, ਗੁਰੂਆਂ ਪੀਰਾਂ ਦੀ ਧਰਤੀ ਆ, ਔਰ ਪੂਰਾ ਬੱਚਿਆਂ ਨੂੰ ਆਉਣ ਵਾਲੇ ਟਾਈਮ ਤੇ ਗਿਆਨ ਮਿਲੂਗਾ।
ਲੁਧਿਆਣੇ ਪਹੁੰਚਿਆ ਨਗਰ ਕੀਰਤਨ, ਅ, ਕੀ ਕੀ ਤਿਆਰੀਆਂ, ਕਿਸ ਤਰ੍ਹਾਂ ਦੀ ਤਿਆਰੀਆਂ ਅ, ਤੁਹਾਡੇ ਵੱਲੋਂ ਕੀਤੀਆਂ ਗਈਆਂ ਨੇ, ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ ਨੇ ਤੇ ਲੁਧਿਆਣਾ ਵਾਸੀਆਂ ਵੱਲੋਂ?
ਜਿੰਨਾ ਕੁਛ ਕਰ ਲਈਏ ਓਨਾ ਥੋੜ੍ਹਾ ਵਾ। ਕੁਛ ਵੀ ਨਹੀਂ ਕੀਤਾ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਸੰਦੇਸ਼ ਦਿੱਤਾ ਵਾ, ਜੇ ਅਸੀਂ ਇੱਕ ਪੈਸਾ ਵੀ ਉਸ ਕਦਮਾਂ ਦੇ ਉੱਤੇ ਚੱਲ ਪਈਏ ਤਾਂ ਸਾਡਾ ਬੇੜਾ ਪਾਰ ਹੋ ਜਾਊਗਾ। ਇਹ ਇਹ ਜਿਹੜਾ ਨਗਰ ਕੀਰਤਨ ਆਇਆ ਵਾ, ਇਸ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਪ੍ਰਧਾਨ ਪ੍ਰਿਤਪਾਲ ਸਿੰਘ ਪਾਲੀ ਜੀ ਔਰ ਉਹਨਾਂ ਦੇ ਸੁਪੁੱਤਰ, ਸਾਰਾ ਦਿਨ ਸਾਡਾ ਪ੍ਰਸ਼ਾਸਨ, ਡੀਸੀ ਸਾਹਿਬ, ਕਾਰਪੋਰੇਸ਼ਨ, ਨਗਰ ਨਿਗਮ ਕਮਿਸ਼ਨਰ, ਸਾਰੇ ਸਾਥੀਆਂ ਨੇ ਰਲ ਕੇ ਜੋ ਗੁਰੂ ਮਹਾਰਾਜ ਦੀ ਪਾਲਕੀ ਸਾਹਿਬ ਆਈ ਰਾ- ਸਵੇਰੇ ਚਾਰ ਵਜੇ, ਔਰ ਸਵੇਰੇ ਸੰਗਤਾਂ ਪੰਜ ਸਾਢੇ ਪੰਜ ਵਜੇ ਇੱਥੇ ਗੁਰੂ ਮਹਾਰਾਜ ਦੇ ਉਡੀਕ ਕਰ ਰਹੀਆਂ ਸੀਗੀਆਂ, ਔਰ ਸਾਰੀ ਸੰਗਤ ਇੱਥੇ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਫੇਰ ਆਪਣੇ ਆਪਣੇ ਘਰਾਂ ਨੂੰ ਗਈਆਂ। ਤੇ ਅੱਜ ਫੇਰ ਹੁਣ ਤਿਆਰੀ ਆ, ਇੱਥੋਂ ਚੱਲ ਕੇ ਸਾਰੇ ਸ਼ਹਿਰ 'ਚ ਘੁੰਮ ਕੇ ਸ- ਦੋਰਾਹਾ, ਸਾਹਨੇਵਾਲ, ਖੰਨਾ ਔਰ ਗੁਰੂ ਮਹਾਰਾਜ ਅਨੰਦਪੁਰ ਸਾਹਿਬ ਉੱਥੇ ਪਹੁੰਚੂਗੇ, ਔਰ ਸਾਰੀ ਸੰਗਤ ਜਿੱਥੋਂ ਜਿੱਥੋਂ ਲੰਘੂਗੇ ਉਹ ਧਰਤੀ ਮਹਾਨ ਹੁੰਦੀ ਜਾਣੀ ਆ।
ਪਹਿਲੀ ਵਾਰ ਦੇਖਿਆ ਜਾ ਰਿਹਾ ਵੀ ਗਾਰਡ ਆਫ ਆਨਰ ਵੀ ਦਿੱਤਾ ਜਾ ਰਿਹਾ punjab ਪੁਲਿਸ ਵੱਲੋਂ।
ਦੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਦੱਸਤਾ ਵੀ ਅਸੀਂ ਤਾਂ ਕੁਛ ਵੀ ਨਹੀਂ ਕਰ ਰਹੇ, ਜੋ ਕਰਾ ਰਿਹਾ ਉਹੀ ਕਰਾ ਰਿਹਾ ਵਾ। ਅਸੀਂ ਤਾਂ ਇੱਕ ਜਰੀਆ ਬਣ ਕੇ ਸਰਕਾਰ।